ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਮੰਗਲ ਚਾਰ ਚੋਜ ਅਨੰਦਾ, ਕਰ ਕਿਰਪਾ ਮਿਲੇ ਪਰਮਾਨੰਦਾ। ਪ੍ਰਭੂ ਮਿਲੇ ਸੁਆਮੀ ਸੁਖਾਂ ਗਾਮੀ, ਇਛ ਮਨ ਕੀ ਪੁੰਨੀਆਂ। ਬੱਜੀ ਵਧਾਈ ਸਹਜੇ ਸਮਾਈ, ਬੌੜ ਦੁਖ ਨਾ ਰੁੰਨੀਆਂ। ਲੈ ਕੰਠ ਲਾਏ ਸੁਖ ਦਿਖਾਏ, ਵਿਕਾਰ ਬਿਨਸੇ ਮੰਦਾ। ਬਿਨਵੰਤ ਨਾਨਕ ਮਿਲੇ ਸੁਆਮੀ, ਪੁਰਖ ਪਰਮਾਨੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਪਾਰ ਰਹਿਮਤ ਬਖਸ਼ਿਸ਼ ਦੇ ਸਦਕਾ ਸਤ ਸੰਗ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਆਪਣਾ ਅੰਤਲਾ ਸਮਾਂ ਨੇੜੇ ਜਾਣਦੇ ਹੋਏ ਆਪਣੇ ਪੋਤਰੇ ਹਰ ਰਾਏ ਸਾਹਿਬ ਨੂੰ ਗੁਰਿਆਈ ਦੇ ਦਿੱਤੀ, ਸੱਤਵਾਂ ਪਾਤਸ਼ਾਹ ਥਾਪ ਦਿੱਤਾ ਔਰ ਨਾਲ ਉਪਦੇਸ਼ ਕੀਤਾ ਕਿ ਤੁਸੀਂ ਕੋਈ ਜੰਗ ਯੁੱਧ ਨਹੀਂ ਕਰਨਾ ਹੈ। ਤਾਂ ਮਹਾਰਾਜ ਨੇ ਕਿਹਾ, ਜੇ ਕੋਈ ਚੜ੍ਹ ਕੇ ਆ ਜਾਵੇਗਾ ਤੇ ਫੇਰ ਮਹਾਰਾਜ ਮਹਾਰਾਜ ਕਹਿਣ ਲੱਗੇ, ਰਹਿਣਾ ਤਿਆਰ ਬਰ ਤਿਆਰ ਹੈ, ਜਿਹੜਾ ਤੇਰੇ ਤੇ ਚੜ੍ਹ ਕੇ ਆਵੇਗਾ ਉਹ ਧੂੰਏਂ ਦੇ ਬੱਦਲ ਵਾਂਗੂ ਰਾਹ 'ਚ ਹੀ ਉੱਡ ਜਾਏਗਾ, ਤੇਰੇ ਤੱਕ ਨਹੀਂ ਪਹੁੰਚੇਗਾ। ਮਹਾਰਾਜ ਨੇ ਆਪਣੇ ਪੋਤਰੇ ਨੂੰ ਬਚਨ ਦਿੱਤੇ। ਤੇ ਤੁਸੀਂ ਬਾਣੀ ਦਾ ਉਪਦੇਸ਼, ਨਾਮ ਦਾ ਉਪਦੇਸ਼ ਕਰਨਾ। ਬਾਈ ਸੌ ਘੋੜ ਸਵਾਰ ਗੁਰੂ ਹਰਿ ਰਾਏ ਸਾਹਿਬ ਨਾਲ ਰੱਖਦੇ ਸਨ ਤੇ ਨਾਲ ਮਹਾਰਾਜ ਨੇ ਕਈ ਉਪਦੇਸ਼ ਕੀਤੇ ਕਿ ਅੰਮ੍ਰਿਤ ਵੇਲੇ ਤਿੰਨ ਵਜੇ ਉੱਠ ਕੇ ਇਸ਼ਨਾਨ ਕਰਕੇ ਤੇ ਪ੍ਰਮਾਤਮਾ ਦੇ ਸਿਮਰਨ ਦੇ ਵਿੱਚ ਜੁੜਨਾ ਹੈ। ਤੇ ਗੁਰੂ ਹਰਿ ਰਾਏ ਸਾਹਿਬ ਪਾਤਸ਼ਾਹ ਮਹਾਰਾਜ ਇੱਕ ਸੌ ਇੱਕ ਗਾਗਰ ਦੇ ਨਾਲ ਇਸ਼ਨਾਨ ਕਰਦੇ ਸਨ। ਅੰਮ੍ਰਿਤ ਵੇਲੇ ਉੱਠ ਕੇ ਤਿੰਨ ਵਜੇ ਇੱਕ ਸੌ ਇੱਕ ਗਾਗਰ ਦੇ ਨਾਲ ਇਸ਼ਨਾਨ ਕਰਕੇ ਤੇ ਸਿਮਰਨ ਭਜਨ ਵਿੱਚ ਜੁੜ ਜਾਂਦੇ ਸਨ ਤੇ ਫਿਰ ਸੰਗਤਾਂ ਵਿੱਚ ਆ ਕੇ ਬਿਰਾਜਮਾਨ ਹੋ ਜਾਂਦੇ ਸਨ।
ਕਥਾ ਗੁਰੂ ਹਰਿ ਰਾਇ ਕੀ ਸੁਨ ਸਰੋਤਾ ਸਵਧਾਨ, ਪਾਵਨ ਪੁੰਨ ਉਪਾਵਨੀ ਗਨ ਪਾਪਣ ਕੀ ਖਾਣ। ਕਹਿੰਦੇ ਗੁਰੂ ਹਰਿ ਰਾਇ ਸਾਹਿਬ ਦੀ ਕਥਾ ਜਿਹੜੀ ਉਹਨੂੰ ਸੁਣੋਗੇ ਤੇ ਪਾਪਾਂ ਦੀ ਜਿਹੜੀ ਮੈਲ ਚੜ੍ਹੀ ਹੋਈ ਹੈ ਉਹ ਸਭ ਖਤਮ ਹੋ ਜਾਏਗੀ, ਨਾਸ ਹੋ ਜਾਏਗੀ। ਸੋ ਇਸ ਕਰਕੇ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਨੇ ਸੰਗਤਾਂ ਨੂੰ ਲੰਗਰ ਲਾਉਣ ਦੇ ਉਪਦੇਸ਼ ਕੀਤੇ। ਮਹਾਰਾਜ ਕਹਿਣ ਲੱਗੇ, ਭਾਈ ਹਰ ਸਿੱਖ ਆਪਣੇ ਘਰ ਦੇ ਵਿੱਚ ਰਾਹੀ ਪਾਂਧੀ ਨੂੰ ਲੰਗਰ ਛਕਾਇਆ ਕਰੋ ਗੁਰੂ ਨਾਨਕ ਦਾ ਘਰ ਸਮਝ ਕੇ, ਤੇ ਗੁਰੂਆਂ ਦੇ ਪ੍ਰਕਾਸ਼ ਦਿਹਾੜਿਆਂ ਤੇ ਜਾਂ ਹੋਰ ਸਮਾਗਮਾਂ ਦੇ ਵਿੱਚ ਪ੍ਰਸ਼ਾਦੇ ਦਾ ਲੰਗਰ ਸੰਗਤਾਂ ਨੂੰ, ਲੋਕਾਂ ਨੂੰ ਵੱਧ ਤੋਂ ਵੱਧ ਛਕਾਓ, ਤੇ ਲੰਗਰ ਦੀ ਬੜੀ ਵੱਡੀ ਮਹਾਨਤਾ ਹੈ। ਤਾਂ ਕਹਿਣ ਲੱਗੇ ਮਹਾਰਾਜ ਸੱਤ ਵਚਨ ਛਕਾਵਾਂਗੇ। ਮਹਾਰਾਜ ਕਹਿਣ ਲੱਗੇ, ਸੱਚੇ ਪਾਤਸ਼ਾਹ ਮਹਾਰਾਜ ਨੇ ਬਚਨ ਕੀਤਾ, ਕਹਿਣ ਲੱਗੇ ਭਾਈ ਇੱਕ ਵਾਰੀ ਦੀ ਗੱਲ ਹੈ। ਕਹਿਣ ਲੱਗੇ ਇੱਕ ਵਾਰੀ ਕਹਿਣ ਲੱਗੇ ਸਾਡੇ ਕਹਿਣ ਲੱਗੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਦੀਵਾਨ ਸਜਿਆ ਹੋਇਆ ਸੀ, ਤਾਂ ਬਹੁਤ ਸੰਗਤਾਂ ਦੀਵਾਨ ਦੇ ਵਿੱਚ ਹਾਜ਼ਰ ਸਨ। ਤਾਂ ਇੱਕ ਸਿੱਖ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਮਹਾਰਾਜ ਸਾਡੇ ਕਾਰੋਬਾਰ ਬਹੁਤ ਤਕੜਾ ਸੀ, ਪਰ ਹੁਣ ਅਸੀਂ ਗਰੀਬ ਹੋ ਗਏ ਹਾਂ, ਤੇ ਮਹਾਰਾਜ ਹੁਣ ਸਾਡੇ ਘਰ ਦੇ ਵਿੱਚ ਬਹੁਤ ਗਰੀਬੀ ਆ, ਅੱਤ ਦੀ ਗਰੀਬੀ ਹੈ, ਤੇ ਪਹਿਲਾਂ ਅਸੀਂ ਸਾਡਾ ਕੰਮ ਬਹੁਤ ਤਕੜਾ ਚੱਲਿਆ ਸੀ। ਤੇ ਮਹਾਰਾਜ ਕਹਿਣ ਲੱਗੇ, ਫਿਰ ਉਹਨਾਂ ਨੂੰ ਅਸੀਂ ਬਚਨ ਦੱਸਿਆ, ਕਹਿਣ ਲੱਗੇ ਭਾਈ ਇੱਕ ਨਗਰ ਦੇ ਵਿੱਚ ਇੱਕ ਸਿੱਖ ਤੇ ਸਿੱਖਣੀ ਰਹਿੰਦੇ ਸੀ, ਦੋਨੇ ਗੁਰੂ ਨਾਲ ਜੁੜੇ ਹੋਏ ਸੀ ਤੇ ਅਕਾਲ ਚਲਾਣਾ ਕਰ ਗਏ, ਤਾਂ ਪਰ ਕੁਛ ਵਿਘਨ ਕਰਕੇ ਉਹਨਾਂ ਦੀ ਮੁਕਤੀ ਨਹੀਂ ਹੋ ਸਕੀ ਤੇ ਉਹਨਾਂ ਨੂੰ ਚਿੜੇ ਤੇ ਚਿੜੀ ਦਾ ਅੱਗੇ ਜਨਮ ਮਿਲਿਆ ਤੇ ਫਿਰ ਉਹ ਦੋਨੇ ਇੱਕ ਦੂਜੇ ਦੇ ਪਤੀ ਪਤਨੀ ਬਣੇ।
ਸਿੱਖ ਚਿੜਾ ਬਣ ਗਿਆ ਤੇ ਘਰ ਵਾਲੀ ਚਿੜੀ ਬਣ ਗਈ। ਪਰ ਦੋਨਾਂ ਨੂੰ ਪਿਛਲੇ ਜਨਮ ਦੀ ਸੋਝੀ ਸੀ, ਹੈ ਚਿੜਾ ਚਿੜੀ ਸੀ, ਉਹਨਾਂ ਨੂੰ ਪਤਾ ਸੀ ਕਿ ਅਸੀਂ ਦੋਨੇ ਜੀ ਪਹਿਲਾਂ ਵਾਲੇ ਜਨਮ 'ਚ ਵੀ ਪਤੀ ਪਤਨੀ ਸੀ। ਤਾਂ ਸਿੱਖ ਹੋਣੇ ਕਰਕੇ ਉਹਨਾਂ ਨੂੰ ਇਹ ਗਿਆਨ ਸੀ, ਤੁਹਾਡੇ ਘਰੇ ਉਹ ਭਾਈ ਆਲ੍ਹਣੇ ਵਿੱਚ ਰਹਿੰਦੇ ਹੁੰਦੇ ਸੀ, ਕੱਚਾ ਘਰ ਸੀ ਤੁਹਾਡਾ। ਤੁਹਾਡੇ ਘਰ ਦੀ ਗਰੀਬੀ ਦੇਖ ਕੇ ਉਹਨਾਂ ਨੇ ਤੁਹਾਡੇ ਘਰ ਦੇ ਵਿੱਚੋਂ ਹਰ ਰੋਜ਼ ਚਿੜੀ ਨੇ ਤੇ ਚਿੜੇ ਨੇ ਕਣਕ ਦਾ ਦਾਣਾ ਚੁੱਕ ਕੇ ਲੰਗਰਾਂ ਵਿੱਚ ਪਾਉਣਾ, ਤੇ ਜਾਂ ਲੰਗਰਾਂ 'ਚ ਪਾਉਣ ਲੱਗ ਗਏ ਦਾਣਾ, ਤੁਹਾਡਾ ਕੰਮ ਵਧਣ ਲੱਗ ਗਿਆ। ਉਸੇ ਦਿਨ ਤੋਂ ਕੰਮ ਵਧਣ ਲੱਗ ਗਿਆ। ਏਡੀ ਵੱਡੀ ਮਹਾਨਤਾ ਲੰਗਰ ਦੀ ਗੁਰੂ ਨਾਨਕ ਦੇਵ ਦੀ। ਜਿਹੜਾ ਬੰਦਾ ਦਸਵੰਧ ਕੱਢਦਾ, ਆਪਦਾ ਰਾਸ਼ਨ ਪਾਣੀ ਲੰਗਰਾਂ 'ਚ ਪਾ ਕੇ ਆਉਂਦਾ, ਆਟਾ ਦਾਲ ਪਾ ਕੇ ਆਉਂਦਾ, ਉਹਦੀ ਉਸੇ ਦਿਨ ਤੋਂ ਤਰੱਕੀ ਹੋਣ ਲੱਗ ਜਾਂਦੀ ਆ, ਕਾਰੋਬਾਰ ਪੈਸਾ ਬਰਕਤ ਪੈ ਜਾਂਦੀ। ਕਹਿਣ ਲੱਗੇ ਜਦੋਂ ਤੁਹਾਡੇ ਘਰੋਂ ਦਾਣਾ ਚਲਾ ਜਾਣ ਲੱਗ ਗਿਆ ਲੰਗਰਾਂ 'ਚ, ਤਾਂ ਫਿਰ ਤੁਹਾਡਾ ਕੰਮ ਤਕੜਾ ਹੋ ਗਿਆ। ਤੁਸੀਂ ਸੋਚਿਆ ਵੀ ਪੈਸਾ ਬਹੁਤ ਆ, ਹੁਣ ਆਪਾਂ ਘਰ ਪਾ ਲਈਏ। ਤੁਸੀਂ ਭਾਈ ਘਰ ਜਦੋਂ ਢਾਹ ਦਿੱਤਾ, ਵੱਡਾ ਮਹਿਲ ਪਾ ਦਿੱਤਾ ਤੇ ਉਹਨਾਂ ਦਾ ਆਲ੍ਹਣਾ ਤੋੜ ਦਿੱਤਾ ਤੇ ਉਹ ਭਾਈ ਉੱਥੋਂ ਉੱਡ ਗਏ। ਉਸ ਤੋਂ ਬਾਅਦ ਭਾਈ ਤੁਹਾਡਾ ਜਿਹੜਾ ਕੰਮ ਡਾਊਨ ਹੋਣ ਲੱਗ ਗਿਆ। ਤੁਹਾਡਾ ਪਰਿਵਾਰ ਸੀ ਜਿਹੜਾ ਉਹ ਲੰਗਰਾਂ ਵਿੱਚ ਰਸਦ ਪਾਉਂਦਾ ਨਹੀਂ ਸੀ। ਸੋ ਸਤਿਗੁਰੂ ਜੀ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਭਾਈ ਉਹ ਦਿਨ ਤੋਂ ਤੁਹਾਡਾ ਜੀ ਜਿਹੜਾ ਕਾਰੋਬਾਰ ਸੀ ਜਿਹੜਾ ਡਾਊਨ ਪੈਣ ਲੱਗ ਗਿਆ। ਸੋ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਨੇ ਕਿਰਪਾ ਕੀਤੀ, ਰਹਿਮਤ ਕੀਤੀ ਤੇ ਭਾਈ ਲੰਗਰ ਲਾਉਂਗੇ, ਲੰਗਰਾਂ ਦੀ ਸੇਵਾ ਕਰੋਗੇ ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀ ਆਏਗੀ, ਤੁਹਾਡੀ ਜ਼ਿੰਦਗੀ ਦੇ ਵਿੱਚ ਆਨੰਦ ਬਣਿਆ ਰਹੇਗਾ। ਅਗਰ ਸੱਚੇ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਦੇ ਹਨ, ਰਹਿਮਤ ਕਰਦੇ ਹਨ ਕਿ ਸਤਿਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ, ਕਹਿਣ ਲੱਗੇ ਭਾਈ ਆਨੰਦ ਉਦੋਂ ਬਣਦਾ ਹੈ ਜਦੋਂ ਤੁਸੀਂ ਗੁਰੂ ਦੀ ਸੰਗਤ ਵਿੱਚ ਜਾ ਕੇ ਹਾਜ਼ਰੀ ਭਰੋਗੇ, ਤਾਂ ਨਾਲ ਗੁਰੂ ਦੀ ਸੇਵਾ ਕਰੋਗੇ ਤੇ ਦਾਨ ਕਰੋਗੇ। ਤੇ ਮਹਾਰਾਜ ਕਹਿਣ ਲੱਗੇ, ਸੱਚੇ ਪਾਤਸ਼ਾਹ ਕਹਿੰਦੇ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਆਨੰਦ ਕਿੱਦੇ ਮਿਲਿਆ? ਜਿੱਦੇ ਗੁਰੂ ਦਾ ਦਰ ਪ੍ਰਾਪਤ ਹੋ ਗਿਆ, ਜਿੱਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਵਿੱਚ ਚਲੇ ਜਾਣ ਕੇ ਹਾਜ਼ਰੀ ਭਰਨ ਲੱਗੇ। ਸਾਹਿਬ ਕਿਰਪਾ ਕਰਦੇ ਨੇ, ਕਹਿਣ ਲੱਗੇ ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵੱਜੀਆਂ ਵਧਾਈਆਂ। ਤੇ ਜਦੋਂ ਮਨ ਦੇ ਵਿੱਚ ਵਧਾਈਆਂ ਭਾਵ ਮਨ ਵਧਣ ਲੱਗ ਗਿਆ, ਡੋਲਣੋਂ ਹਟ ਗਿਆ।
ਬਿਨਾਂ ਗੁਰੂ ਤੋਂ ਮਨ ਡੋਲਦਾ ਰਹਿੰਦਾ ਹੈ, ਮਨ ਕਮਜ਼ੋਰ ਹੋ ਜਾਂਦਾ ਹੈ। ਜਦੋਂ ਮਨ ਨੂੰ ਤਾਕਤ ਮਿਲਦੀ ਹੈ, ਗੁਰੂ ਦਾ ਉਪਦੇਸ਼ ਸੁਣਦਾ ਹੈ ਤੇ ਗੁਰੂ ਦੇ ਉਪਦੇਸ਼ ਦੀ ਮਨ ਨੂੰ ਤਾਕਤ ਮਿਲਦੀ ਹੈ, ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਫਿਰ ਸਾਰਾ ਟੱਬਰ, ਸਾਰਾ ਪਰਿਵਾਰ ਗੁਰੂ ਦੇ ਗੁਣ ਗਾਉਣ ਲੱਗ ਜਾਂਦਾ ਹੈ। ਕਹਿੰਦੇ ਜੀ ਉਹ ਕਿਵੇਂ? ਮਹਾਰਾਜ ਕਹਿਣ ਲੱਗੇ ਜਿਵੇਂ ਰਾਗ ਰਾਗਣੀਆਂ, ਇਹ ਰਾਗ ਆ ਜਿਹੜਾ ਪ੍ਰਮਾਤਮਾ ਦਾ, ਇਹਨੂੰ ਮਹਾਰਾਜ ਨੇ ਰਤਨ ਲਿਖਿਆ ਹੈ, ਕਿਉਂਕਿ ਅਨਮੁੱਲਾ ਰਤਨ ਹੈ ਜਿਹੜਾ ਰਾਗ ਹੈ। ਜਿਹਦੇ ਕੋਲੇ ਰਾਗ ਹੈ ਉਹਦੇ ਕੋਲੇ ਰਤਨ ਹੈ। ਉਹ ਬਹੁਤ ਸੁੱਖ ਤੇ ਆਨੰਦ ਦੀ ਜ਼ਿੰਦਗੀ ਜਿਉਂ ਸਕਦਾ ਤੇ ਦੂਜਿਆਂ ਨੂੰ ਰਾਗ ਨਾਲ ਜੋੜ ਕੇ, ਸ਼ਬਦ ਨਾਲ ਜੋੜ ਕੇ ਸੱਚੇ ਪਾਤਸ਼ਾਹ ਕਹਿੰਦੇ ਆਪਣਾ ਜਨਮ ਸਫਲ ਕਰ ਸਕਦਾ। ਸੋ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ, ਰਾਗ ਰਤਨ ਪਰਿਵਾਰ, ਇਹਨਾਂ ਦਾ ਵੀ ਪਰਿਵਾਰ ਹੈ ਜਿਹੜੇ ਰਾਗ ਨੇ, ਤੇ ਨਾਲ ਮਰ ਕਹਿੰਦੇ ਰਾਗ ਦੇ ਨਾਲ ਫਿਰ ਉਹਦੇ ਘਰ ਵਾਲੀ ਵੀ ਆਈ ਰਾਗਣੀ। ਰਾਗਣੀਆਂ ਇੱਕ ਰਾਗ ਹੁੰਦਾ, ਫਿਰ ਰਾਗਾਂ ਦੀਆਂ ਅਗਾਂਹ ਰਾਗਣੀਆਂ ਹੁੰਦੀਆਂ। ਸੱਚੇ ਪਾਤਸ਼ਾਹ ਮਹਾਰਾਜ ਨੇ ਕਿਹਾ, ਕਹਿਣ ਲੱਗੇ ਰਾਗ ਰਤਨ ਪਰਿਵਾਰ ਪਰੀਆਂ ਸ਼ਬਦ ਗਾਵਨ ਆਈਆਂ। ਜਿੱਥੇ ਸੋਹਣੇ ਰਾਗ ਪੜ੍ਹੇ ਜਾਂਦੇ ਨੇ ਤੇ ਨਾਲ ਰਾਗਣੀਆਂ ਵੀ ਗਾਉਂਦੀਆਂ ਨੇ। ਜਦੋਂ ਰਾਗ ਪੜ੍ਹਿਆ ਜਾਂਦਾ, ਜਿਵੇਂ ਜਦੋਂ ਬੰਦਾ ਕੀਰਤਨ ਕਰੀ ਜਾਂਦਾ, ਬਾਣੀ ਪੜ੍ਹੀ ਜਾਂਦਾ, ਨਾਲ ਉਹਦੇ ਘਰ ਵਾਲੀ ਵੀ ਨਾਲ ਬਾਣੀ ਪੜ੍ਹੀ ਜਾਂਦੀ ਆ, ਨਾਲ ਉਹਦੇ ਬੱਚੇ ਵੀ ਬਾਣੀ ਪੜ੍ਹੀ ਜਾਂਦੇ ਨੇ, ਕੀਰਤਨ ਸੁਣਦੇ ਨੇ, ਕਥਾ ਸੁਣਦੇ ਨੇ, ਤੇ ਸਾਰਾ ਘਰ ਸਵਰਗ ਬਣ ਜਾਂਦਾ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਰਾਗ ਰਤਨ ਪਰਿਵਾਰ ਪਰੀਆਂ ਸ਼ਬਦ ਗਾਵਨ ਆਈਆਂ। ਤੇ ਸ਼ਬਦ ਕੀ ਗਾਵਨ ਆਈਆਂ? ਪਰਮਾਤਮਾ ਦੇ ਨਾਮ ਨੂੰ ਗਾਉਣ ਆਈਆਂ। ਗਾਉਣ ਨੂੰ ਤਾਂ ਹੋਰ ਵੀ ਲੋਕ ਗਾਈ ਜਾਂਦੇ ਨੇ, ਲੱਚਰ ਵੀ ਗਾਈ ਜਾਂਦੇ ਨੇ, ਪਰ ਜਿਹੜੀ ਬਾਣੀ ਗਾਉਣੀ ਹੈ, ਜਿਹੜੀ ਪਰਮਾਤਮਾ ਦੇ ਨਾਮ ਦੀ ਮਹਿਮਾ ਗਾਉਣੀ ਹੈ, ਉਹਦੀ ਮਹਾਨਤਾ ਹੈ। ਹੁਣ ਆਪਾਂ ਕੰਨਾਂ ਨਾਲ ਸਾਰੀ ਦਿਹਾੜੀ ਲੋਕਾਂ ਦੀਆਂ ਗੱਲਾਂ ਸੁਣਦੇ ਹਾਂ, ਪਰ ਜਿੱਥੇ ਆਪਾਂ ਰੱਬ ਦੀ ਗੱਲ ਸੁਣਦੇ ਹਾਂ, ਰੱਬ ਦੀ ਗੱਲ ਬਾਣੀ ਸੁਣਨ ਨਾਲ ਸਾਡੇ ਦੁੱਖ ਦੂਰ ਹੁੰਦੇ ਹਨ। ਸੰਸਾਰੀ ਲੋਕਾਂ ਦੀਆਂ ਗੱਲਾਂ ਸੁਣਨ ਨਾਲ, ਨਿੰਦਿਆ ਸੁਣਨ ਨਾਲ ਸਾਡੇ ਤੇ ਦੁੱਖ ਚੜ੍ਹ ਜਾਂਦੇ ਨੇ, ਪਾਪ ਵੱਧ ਜਾਂਦੇ ਨੇ। ਸਾਹਿਬ ਕਿਰਪਾ ਕਰਦੇ ਨੇ, ਬਾਣੀ ਗਾਓ, ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਮਹਾਰਾਜ ਕਹਿੰਦੇ ਉਹਨੂੰ ਮਨ ਦੇ ਵਿੱਚ ਵਸਾਓ।
ਪਰਮਾਤਮਾ ਦੇ ਨਾਮ ਨੂੰ, ਉਹਦੀ ਸਿਫਤ ਸਲਾਹ ਕਰੋ ਪਰਮਾਤਮਾ ਦੀ। ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਆਨੰਦ ਉਦੋਂ ਮਿਲੇਗਾ ਜਦੋਂ ਸਤਿਗੁਰੂ ਦੀ ਪ੍ਰਾਪਤੀ ਹੋਏਗੀ, ਜਦੋਂ ਪਰਮਾਤਮਾ ਦੀ ਪ੍ਰਾਪਤੀ ਹੋਏਗੀ। ਸੋ ਇਸ ਤਰੀਕੇ ਨਾਲ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਸੰਗਤਾਂ ਨੂੰ ਉਪਦੇਸ਼ ਦੇ ਰਹੇ ਨੇ। ਤਾਂ ਕਹਿਣ ਲੱਗੇ, ਇੱਕ ਮਾਈ ਨਗਰ 'ਚ ਰਹਿੰਦੀ ਹੈ ਤੇ ਬੜੀ ਗਰੀਬ ਹੈ, ਤਾਂ ਆਪਣੀ ਕਿਰਤ ਕਰਕੇ ਥੋੜ੍ਹਾ ਲੰਗਰ ਪਾਣੀ ਆਪਦਾ ਛਕਦੀ ਹੈ, ਕੋਈ ਬਹੁਤੀ ਵੱਡੀ ਜਾਇਦਾਦ ਪ੍ਰੋਪਰਟੀ ਨਹੀਂ ਹੈ। ਪਰ ਮਨ ਦੇ ਵਿੱਚ ਸ਼ਰਧਾ ਪੈਦਾ ਹੋ ਗਈ ਕਿ ਕਿਤੇ ਗੁਰੂ ਕਿਰਪਾ ਕਰੇ, ਮੈਂ ਆਪਣੇ ਹੱਥਾਂ ਦੇ ਨਾਲ ਗੁਰੂ ਸਾਹਿਬ ਨੂੰ ਪ੍ਰਸ਼ਾਦਾ ਛਕਾਵਾਂ। ਤਾਂ ਕਹਿਣ ਲੱਗੇ ਬੜੇ ਪ੍ਰੇਮ ਦੇ ਨਾਲ ਮਨ ਦੇ ਵਿੱਚ ਬਾਣੀ ਪੜ੍ਹਦੀ ਹੈ, ਵਾਹਿਗੁਰੂ ਦਾ ਸਿਮਰਨ ਕਰਦੀ ਹੈ ਤੇ ਇਹ ਵੀ ਸੋਚਦੀ ਹੈ ਕਿ ਮੈਂ ਗਰੀਬਣੀ ਤਾਂ ਮੇਰਾ ਐਡਾ ਗੁਰੂ ਬਾਈ ਸੌ ਤੇ ਨਾਲ ਫੌਜ ਹੁੰਦੀ ਹੈ, ਬਾਈ ਸੌ ਤਾਂ ਘੋੜ ਸਵਾਰ ਹੁੰਦਾ ਤੇ ਬੜਾ ਸੋਹਣਾ ਪ੍ਰਤਾਪ ਗੁਰੂ ਹਰਿ ਰਾਇ ਸਾਹਿਬ ਦਾ, ਸੱਤਵੇਂ ਪਾਤਸ਼ਾਹ ਮਹਾਰਾਜ ਦਾ। ਬੜੇ ਸੋਹਣੇ ਜਵਾਨ ਸਨ, ਆਪਣੇ ਦਾਦੇ ਵਰਗੇ ਸਨ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਵਾਂਗੂ ਬੜਾ ਸੋਹਣਾ ਸਰੀਰ ਸੀ, ਸੁਡੌਲ ਸਰੀਰ ਸੀ, ਬੜਾ ਕਮਾਇਆ ਹੋਇਆ ਸਰੀਰ ਸੀ। ਤਾਂ ਕਹਿਣ ਲੱਗੇ ਮਨ ਦੇ ਵਿੱਚ ਬੜੀ ਸ਼ਰਧਾ, ਪ੍ਰੇਮ ਤੇ ਸੋਚਦੀ ਰਹਿੰਦੀ ਹੈ। ਤਾਂ ਇੱਕ ਦਿਨ ਉਸ ਨੂੰ ਪਤਾ ਲੱਗਿਆ ਵੀ ਆਪਣੇ ਨਗਰ ਕੋਲ ਦੀ ਹਰਿ ਰਾਇ ਸਾਹਿਬ ਪਾਤਸ਼ਾਹ ਨੇ ਲੰਘਣਾ, ਅੱਗੇ ਨਗਰਾਂ ਨੂੰ ਜਾ ਰਹੇ ਨੇ ਤੇ ਸੰਗਤਾਂ ਦਰਸ਼ਨ ਕਰਨ ਵਾਸਤੇ ਉਸ ਰਸਤੇ ਤੇ ਪਹੁੰਚ ਰਹੀਆਂ ਹਨ ਜਿੱਥੋਂ ਦੀ ਹਰਿ ਰਾਇ ਸਾਹਿਬ ਨੇ ਲੰਘਣਾ ਪਾਤਸ਼ਾਹ ਨੇ। ਕਹਿਣ ਲੱਗੇ ਮਾਤਾ ਸਵੇਰੇ ਉੱਠੀ ਅੰਮ੍ਰਿਤ ਵੇਲੇ, ਤਾਂ ਇਸ਼ਨਾਨ ਕੀਤਾ ਕੇਸੀ, ਤਾਂ ਆਪ ਆਪਣੇ ਹੱਥੀਂ ਚੱਕੀ ਚਲਾਈ, ਆਟਾ ਪੀਸਿਆ ਤੇ ਬੜੀ ਸ਼ਰਧਾ ਨਾਲ ਪਿਆਰ ਨਾਲ ਮਾਤਾ ਜੀ ਨੇ ਦੋ ਪ੍ਰਸ਼ਾਦੇ ਬਣਾਏ, ਬੜੇ ਭਾਰੇ ਨਿੱਗਰ ਪ੍ਰਸ਼ਾਦੇ, ਜਿਵੇਂ ਆਪਣੀਆਂ ਮਾਵਾਂ ਪਹਿਲਾਂ ਬਜ਼ੁਰਗ ਦਾਦੀਆਂ ਬਣਾਉਂਦੀਆਂ ਸੀ। ਹੁਣ ਤਾਂ ਜਿਹੇ ਜਿਹੇ ਲੋਕ ਹੋ ਗਏ ਨੇ ਉਹ ਜਿਹੇ ਪ੍ਰਸ਼ਾਦੇ ਹੋ ਗਏ ਨੇ। ਭਾਵ ਕਿ ਪ੍ਰਸ਼ਾਦਾ ਇੰਨਾ ਪਤਲਾ ਬਣਾਉਂਦੇ ਨੇ ਤੇ ਉਹ ਵੀ ਚੱਕ ਕੇ ਗੈਸ ਤੇ ਰੱਖ ਦਿੰਦੇ ਨੇ, ਤੇ ਜਿਹੜੀ ਗੈਸ ਹੈ, ਗੈਸ ਪ੍ਰਸ਼ਾਦੇ ਦਾ ਵਿੱਚ ਰਹਿਣ ਹੀ ਨਹੀਂ ਦਿੰਦੀ ਕੋਈ ਤਾਕਤ। ਕਿਉਂਕਿ ਅੱਜ ਜਿਹੜਾ ਬਲੱਡ ਕੈਂਸਰ ਆ ਨਾ, ਇਹ ਇਸੇ ਕਰਕੇ ਹੋ ਰਿਹਾ ਲੋਕਾਂ ਨੂੰ। ਜਿਹੜੇ ਲੋਕ ਡਾਇਰੈਕਟ ਗੈਸ ਦੇ ਉੱਤੇ ਪ੍ਰਸ਼ਾਦਾ ਰੱਖ ਦਿੰਦੇ ਨੇ। ਜਿਹੜੀ ਗੈਸ ਆ ਬੜੀ ਗੰਦੀ ਚੀਜ਼ ਹੁੰਦੀ ਆ, ਤਾਂ ਉਹ ਪ੍ਰਸ਼ਾਦੇ ਨਾਲ ਚੁੰਬੜ ਜਾਂਦੀ ਹੈ, ਚਿਪਕ ਜਾਂਦੀ ਹੈ ਰਬੜ ਵਾਂਗੂ। ਜਦੋਂ ਪ੍ਰਸ਼ਾਦਾ ਛਕਦੇ ਆ, ਉਹ ਜਿਹੜੀਆਂ ਵੇਨਸ ਬਲੌਕ ਹੋ ਜਾਂਦੀਆਂ, ਬਰੀਕ ਵੇਨਸ ਹੁੰਦੀਆਂ, ਨਾੜਾਂ ਹੁੰਦੀਆਂ ਨੇ, ਉਹਦੇ 'ਚ ਬਲੋਕਿੰਗ ਸ਼ੁਰੂ ਹੋ ਜਾਂਦੀ ਆ ਤੇ ਬਲੱਡ ਕੈਂਸਰ ਹੋ ਜਾਂਦਾ। ਇਸ ਕਰਕੇ ਪਹਿਲਾਂ ਬੀਬੀਆਂ ਚੁੱਲ੍ਹੇ 'ਤੇ ਰੋਟੀ ਪ੍ਰਸ਼ਾਦਾ ਬਣਾਉਂਦੀਆਂ ਸੀ, ਚੁੱਲ੍ਹੇ ਦੀ ਰੋਟੀ ਲੰਗਰ ਰਾੜਦੀਆਂ, ਤੇ ਮਾਤਾ ਨੇ ਦੋ ਬੜੇ ਸੋਹਣੇ ਪ੍ਰਸ਼ਾਦੇ, ਤਸੱਲੀ ਹੋ ਜਾਂਦੀ ਸੀ ਦੋ ਪ੍ਰਸ਼ਾਦਿਆਂ ਨਾਲ, ਤਾਂ ਵਿੱਚ ਘਿਓ ਵੀ ਸਮਾ ਜਾਂਦਾ ਸੀ। ਪਤਲੇ ਪ੍ਰਸ਼ਾਦਾ ਘਿਓ ਨਹੀਂ ਸਮਾ ਸਕਦਾ ਉਹਦੇ 'ਚ। ਤਾਂ ਬੜੇ ਪਿਆਰ ਨਾਲ ਦੋ ਪ੍ਰਸ਼ਾਦੇ ਤਿਆਰ ਕੀਤੇ, ਘਿਓ ਲਾਇਆ ਤੇ ਬੜਾ ਸੋਹਣਾ ਪ੍ਰਸ਼ਾਦਾ ਤਿਆਰ ਕੀਤਾ। ਤਾਂ ਜਾ ਕੇ ਖੜ੍ਹ ਗਈ। ਉੱਧਰੋਂ ਲੋਕ ਖੜ੍ਹੇ ਨੇ, ਸਾਰਾ ਨਗਰ ਉੱਧਰੋਂ ਸੱਤਵੇਂ ਪਾਤਸ਼ਾਹ ਮਹਾਰਾਜ ਦੇ ਅੱਗੇ ਨਗਾਰੇ ਵੱਜਦੇ ਆਉਂਦੇ ਨੇ ਤੇ ਫੌਜਾਂ ਆ ਰਹੀਆਂ ਤੇ ਪਾਤਸ਼ਾਹ ਮਹਾਰਾਜ ਆ ਰਹੇ ਨੇ ਘੋੜੇ ਤੇ। ਤੇ ਮਾਤਾ ਨੇ ਜਿਹੜੇ ਪ੍ਰਸ਼ਾਦੇ ਲੈ ਕੇ ਗਈ ਸੀ ਵੀ ਗੁਰੂ ਨੂੰ ਛਕਾਵਾਂਗੀ, ਪਰ ਮਾਤਾ ਥੋੜ੍ਹਾ ਜਿਹਾ ਸੋਚੀ ਪੈ ਗਈ ਵੀ ਇੰਨੀ ਜਨਤਾ, ਇੰਨੇ ਲੋਕ ਦਰਸ਼ਨਾਂ ਨੂੰ ਖੜ੍ਹੇ ਨੇ ਤੇ ਐਡਾ ਵੱਡਾ ਗੁਰੂ ਬਾਈ ਸੌ ਘੋੜ ਸਵਾਰ ਨਾਲ, ਸ਼ਾਨੋ ਸ਼ੌਕਤ ਤੇ ਐਡੀ ਹੈ, ਮੇਰੇ ਦੋ ਪ੍ਰਸ਼ਾਦੇ ਕਿੱਥੇ ਛਕੇਗਾ, ਮੇਰੀ ਗਰੀਬਣੀ ਦਾ ਲੰਗਰ ਕਿੱਥੇ ਪ੍ਰਵਾਨ ਕਰੇਗਾ। ਪਰ ਕਹਿਣ ਲੱਗੇ, ਜਦੋਂ ਗੁਰੂ ਸਾਹਿਬ ਕੋਲੇ ਪਹੁੰਚੇ ਤੇ ਮਹਾਰਾਜ ਨੇ ਐਂ ਹੱਥ ਚੱਕ ਦਿੱਤਾ ਆਪਣੀ ਸਾਰੇ ਸਿੰਘਾਂ ਨੂੰ, ਉਹ ਸਾਰੇ ਥਾਈਂ ਪਾਈ ਥਾਂ ਰੁਕ ਗਏ। ਜਦੋਂ ਸਾਰੇ ਰੁਕ ਗਏ, ਮਹਾਰਾਜ ਨੇ ਆਪਣਾ ਘੋੜਾ ਤੋਰਿਆ ਤੇ ਲੋਕ ਖੜ੍ਹੇ ਨੇ, ਬੀਬੀਆਂ ਖੜ੍ਹੀਆਂ। ਮਹਾਰਾਜ ਉਸ ਬਜ਼ੁਰਗ ਮਾਂ ਕੋਲੇ ਜਾ ਕੇ ਕੋਲਾ ਘੋੜਾ ਰੋਕ ਲਿਆ। ਕਹਿਣ ਲੱਗੇ, ਮਾਤਾ ਜੀ ਪ੍ਰਸ਼ਾਦਾ ਲਿਆਓ ਛਕੀਏ, ਬੜੀ ਭੁੱਖ ਲੱਗੀ ਹੋਈ ਹੈ। ਤੇ ਮਾਤਾ ਹੈਰਾਨ ਹੋ ਗਈ, ਇਹ ਗੁਰੂ ਹਰਿ ਰਾਇ ਸਾਹਿਬ ਪਾਤਸ਼ਾਹ ਮਹਾਰਾਜ ਫੌਜਾਂ ਦੇ ਮਾਲਕ। ਕਹਿਣ ਲੱਗੇ, ਮਾਤਾ ਬੜੀ ਖੁਸ਼ ਹੋਈ ਤੇ ਮਾਤਾ ਨੇ ਪ੍ਰਸ਼ਾਦੇ ਜਦੋਂ ਐ ਸਣੇ ਪੋਣਾ ਐ ਫੜਾ ਦਿੱਤੇ ਤੇ ਮਹਾਰਾਜ ਨੇ ਐਂ ਸਣੇ ਪੋਣਾ ਫੜ ਕੇ ਘੋੜੇ ਦੇ ਉੱਤੇ ਬੈਠਿਆ ਹੀ ਤੇ ਮਹਾਰਾਜ ਨੇ ਪ੍ਰਸ਼ਾਦਾ ਛਕਣਾ ਸ਼ੁਰੂ ਕਰ ਦਿੱਤਾ। ਤੇ ਮਾਤਾ ਨੇ ਗੁਰੂ ਦੇ ਚਰਨਾਂ ਤੇ ਆਪਣਾ ਸਿਰ ਰੱਖਿਆ ਤੇ ਵਿਰਾਗ ਤੇ ਪਿਆਰ ਵਿੱਚ ਸਤਿਗੁਰਾਂ ਦੇ ਚਰਨ ਧੋ ਦਿੱਤੇ, ਅੱਖਾਂ ਦੇ ਵਿੱਚੋਂ ਆਂਸੂ ਆ ਕੇ, ਮੇਰਾ ਸਤਿਗੁਰੂ ਜਾਨੀ ਜਾਣ, ਮੇਰੀ ਗਰੀਬਣੀ ਦਾ ਲੰਗਰ ਪ੍ਰਵਾਨ ਕੀਤਾ। ਤਾਂ ਕਹਿਣ ਲੱਗੇ, ਮਾਤਾ ਨੇ ਜੋ ਪ੍ਰਸ਼ਾਦਾ ਦਿੱਤਾ ਤੇ ਗੁਰੂ ਸਾਹਿਬ ਨੇ ਛਕ ਕੇ ਤੇ ਪੋਣਾ ਮਾਤਾ ਨੂੰ ਫੜਾ ਦਿੱਤਾ। ਕਹਿਣ ਲੱਗੇ, ਮਾਤਾ ਜੀ ਬੜਾ ਸਵਾਦਲਾ ਪ੍ਰਸ਼ਾਦਾ ਸੀ, ਬੜਾ ਬੜਾ ਸਵਾਦ ਲੰਗਰ ਬਣਾਇਆ। ਸੋ ਮਾਤਾ ਜੀ ਖੁਸ਼ ਹੋ ਗਈ ਤੇ ਮਾਤਾ ਨੂੰ ਮਹਾਰਾਜ ਨੇ ਅਧਿਆਤਮਿਕ ਤਾਕਤ ਪ੍ਰਦਾਨ ਕਰ ਦਿੱਤੀ। ਸੋ ਗੁਰੂ ਹਰਿ ਰਾਇ ਸਾਹਿਬ ਸੱਚੇ ਪਾਤਸ਼ਾਹ ਦਾ ਅਣਮੁੱਲਾ ਜੀਵਨ, ਉਹਨਾਂ ਦੀਆਂ ਰਹਿਮਤਾਂ ਬਖਸ਼ਿਸ਼ਾਂ, ਤਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਸਾਰੀਆਂ ਸੰਗਤਾਂ ਨੂੰ, ਸਾਰੇ ਨਗਰ ਨੂੰ ਅਸੀਸ ਦਿੱਤੀ ਤੇ ਨਾਲ ਉਪਦੇਸ਼ ਦਿੱਤਾ ਕਿ ਭਾਈ ਅੰਮ੍ਰਿਤ ਵੇਲੇ ਪਹਿਰ ਰਾਤ ਰਹਿੰਦੀ ਜਾਗੋ, ਇਸ਼ਨਾਨ ਕਰੋ, ਵਾਹਿਗੁਰੂ ਦਾ ਸਿਮਰਨ ਕਰੋ ਤੇ ਵੱਧ ਤੋਂ ਵੱਧ ਲੰਗਰ ਲਾਓ। ਲੰਗਰਾਂ ਦੀ ਸੇਵਾ ਦਾ ਉਪਦੇਸ਼ ਕਰਕੇ ਮਹਾਰਾਜ ਅੱਗੇ ਨੂੰ ਚਲੇ ਗਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦਿਆਂ ਬੜੀਆਂ ਗਲਤੀਆਂ ਹੋ ਜਾਂਦੀਆਂ। ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।